ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਿਹੜੀ ਅ, ਵੀਰ ਨੂੰ ਸ਼ੂਗਰ ਸੀ, ਖੇਮਕਰਨ ਬਾਰਡਰ ਏਰੀਏ 'ਚ ਇਹਨਾਂ ਦਾ ਦਰਾਸ ਕੇ ਭਲਵਾਨ ਕੇ ਪਿੰਡ ਸੀ ਤੇ ਉਹਨਾਂ ਦੀ ਜਿਹੜਾ ਜਿਹੜੀ ਸੇਵਾ ਆ ਆਪਣੇ ਕੋਲ ਆਈ ਸੀ ਤੇ ਉਹ ਸੇਵਾ ਚੱਲ ਰਹੀ ਸੀ। ਅੱਜ ਹੋਰ ਸੇਵਾ ਸਿੰਘਾਂ ਵੱਲੋਂ ਆਈ ਸੀ, ਸੋ ਉਹਨਾਂ ਦੇ ਅ, ਘਰ ਗਏ ਸੀ ਆਪਾਂ ਤਾਂ ਲਾਗੇ ਖਲੋ ਕੇ ਡਾਕਟਰ ਸਾਹਿਬ ਕੋਲੋਂ ਇਲਾਜ ਕਰਵਾਇਆ ਤੇ ਜਿਹੜਾ ਮੌਕੇ ਤੇ ਪੱਟੀ ਪੁੱਟੀ ਜਿਹੜੀ ਹੁੰਦੀ ਆ ਉਹ ਕਰਵਾ ਕਰਕੇ ਤੇ ਜਿਹੜੀ ਸੇਵਾ ਸਿੰਘਾਂ ਨੇ ਭੇਜੀ ਸੀ ਨਿਊਜ਼ੀਲੈਂਡ ਤੋਂ, ਉਹ ਡਾਕਟਰ ਸਾਹਿਬ ਨੂੰ ਦਿੱਤੀ ਗਈ ਅਤੇ ਬਾਅਦ 'ਚ ਵਾਪਸੀ ਕੀਤੀ ਗਈ। ਆਜੋ ਅੱਗੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਖਾਲਸਾ ਗੱਤਕਾ ਗਰੁੱਪ ਵੱਲੋਂ ਜਿਹੜੀ ਸੇਵਾ ਨਿਊਜ਼ੀਲੈਂਡ ਤੋਂ ਭਾਈ ਮਨਦੀਪ ਸਿੰਘ ਹੋਣਾ ਭੇਜੀ ਸੀ ਤੇ ਉਹ ਪਰਿਵਾਰ ਤੋਂ ਆਏ ਹਾਂ ਅਸੀਂ ਤੇ ਆਹ ਉਹ ਪਰਿਵਾਰ ਆ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਸ਼ੂਗਰ ਕਰਕੇ। ਵੀਡੀਓ ਪਾਈ ਸੀ ਭਾਈ ਸਾਹਿਬ ਹੋਣਾ ਨੂੰ ਤੇ ਉਹਨਾਂ ਨੂੰ ਆਪਾਂ ਮਾਇਆ ਡਾਕਟਰ ਸਾਹਿਬ ਨੂੰ ਕੁਝ ਦੇਤੀ ਆ, ਠੀਕ ਹੈ ਜੀ। ਗਾਂਹ ਵੀ ਇਲਾਜ ਹਜੇ ਜਿਹੜਾ ਉਹਨਾਂ ਦਾ ਚੱਲਣਾ ਆ। ਇਹ ਜਿਹੜੀ ਮਾਇਆ ਵਾ ਦਸ ਪੰਦਰਾਂ ਦਿਨ ਮੰਨ ਲਓ ਜਾਂ ਦਸ ਕੁ ਦਿਨ, ਹਫ਼ਤਾ ਦਸ ਦਿਨ ਹੀ ਨਿਕਲਣੇ ਆ, ਕਿਉਂਕਿ ਰੋਜ਼ ਦਾ ਜਿਹੜਾ ਹਜ਼ਾਰ ਪੰਦਰਾਂ ਸੌ ਦਾ ਖਰਚਾ ਵਾ ਇਹਨਾਂ ਦਾ। ਤੇ ਤੁਸੀਂ ਬਾਕੀ ਘਰ ਦੀ ਹਾਲਾਤ ਵੀ ਵੇਖ ਸਕਦੇ ਹੋ। ਤੇ ਜਿਹੜੇ ਇਹਨਾਂ ਦੇ ਮਿਸਿਸ ਆ, ਉਹ ਭੈਣ ਕਿੱਥੇ ਕੰਮ ਕਰਦੇ ਤੁਸੀਂ?
ਹਾਂਜੀ, ਇੱਥੇ ਦਰਾਜ ਕੇ।
ਇਹ ਪਿੰਡਾਂ ਪੁੰਡਾਂ 'ਚ ਕੰਮ ਕਰਦੇ, ਪਰ ਹੁਣ ਨਹੀਂ ਜਾ ਪਾ ਰਹੇ ਕਿਉਂਕਿ ਜਿਹੜਾ ਘਰ ਦਾ ਪਹਿਰਾ ਵਾ, ਹਾਲਤ ਖਰਾਬ ਆ ਤੇ ਬੱਚੇ ਛੋਟੇ ਆ, ਤਦ ਕਰਕੇ ਹਜੇ ਕੋਈ ਇਹਨਾਂ ਦਾ ਕਮਾਈ ਦਾ ਸਾਧਨ ਵੀ ਨਹੀਂ ਹੈਗਾ ਨਹੀਂ ਆ। ਸੋ ਸੰਗਤ ਨੂੰ ਅਪੀਲ ਆ ਵੀ ਗਾਂਹ ਵੀ ਇਹਨਾਂ ਪਰਿਵਾਰ ਦੀ ਜਿਹੜੀ ਆ ਬਾਂਹ ਫੜੀ ਜਾਵੇ, ਜੋ ਇਹਨਾਂ ਦਾ ਇਲਾਜ ਆ ਜਿਹੜਾ ਉਹ ਹੋ ਜੇ ਤੇ ਆਪਣੇ ਇਹ ਕਿਰਤ ਕਰ ਸਕਣ ਤੇ ਆਪਣੇ ਪਰਿਵਾਰ ਪਾਲ ਸਕੇ। ਵਾਹਿਗੁਰੂ।